Jagdeep Kaur Punjabi Village channel ਤੁਹਾਡਾ ਸਵਾਗਤ ਹੈ ਜੀ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਆਪਾਂ ਦਹੀਂ ਭੱਲੇ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਇਹ ਸੌਫਟ ਬਣਦੇ ਆ, ਬਿਲਕੁਲ ਨਰਮ ਮੁਲਾਇਮ, ਬਹੁਤ ਹੀ ਟੇਸਟੀ। ਲਓ ਜੀ, ਆਪਾਂ ਅੱਜ ਘਰੇ ਬਣਾਵਾਂਗੇ ਦਹੀਂ ਭੱਲੇ, ਬਹੁਤ ਸੌਫਟ ਬਣਿਆ ਹੈ। ਲਓ ਜੀ, ਪਹਿਲਾਂ ਆਪਾਂ ਮਿੱਠੀ ਚਟਨੀ ਬਣਾਵਾਂਗੇ। ਇਹਦੇ ਵਾਸਤੇ ਆਪਾਂ ਇਮਲੀ ਲੈ ਲਈ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਢੱਕ ਕੇ ਰੱਖਤਾ ਸੀਗਾ ਅੱਧਾ ਘੰਟਾ ਪਹਿਲਾਂ। ਹੁਣ ਆਪਾਂ ਮਸਾਲਾ ਬਣਾਵਾਂਗੇ ਜਿਹੜਾ ਭੱਲਿਆਂ ਦੇ ਉੱਪਰ ਪਾਵਾਂਗੇ। ਬੜੀ ਇਲਾਇਚੀ ਲਈ ਹੈ, ਜੀਰਾ ਲਿਆ ਇੱਕ ਚਮਚਾ, ਕਾਲੀ ਮਿਰਚ, ਇੱਕ ਸੌਂਫ, ਇੱਕ ਧਨੀਆ, ਇੱਕ ਇੱਕ ਚਮਚਾ ਲੈ ਲਿਆ ਸਾਰਾ ਹੀ। ਥੋੜ੍ਹਾ ਜਿਹਾ ਇਹਦੇ ਵਿੱਚ ਨਮਕ ਪਾ ਲਿਆ ਅੱਧਾ ਕੁ ਚਮਚਾ। ਹੁਣ ਇਹਨੂੰ ਬਿਲਕੁਲ ਘੱਟ ਗੈਸ 'ਤੇ ਸੇਕਾਂਗੇ, ਭੁੰਨ ਲਾਂਗੇ ਇਹਨੂੰ, ਬਿਲਕੁਲ ਹੀ ਬਰਾਊਨ ਜਿਹਾ ਕਰ ਲਾਂਗੇ ਜਦ ਤੱਕ ਇਹ ਖੁਸ਼ਬੂ ਆਉਣ ਲੱਗ ਜੇਗੀ ਥੋੜ੍ਹੀ ਜਿਹੀ। ਬਿਲਕੁਲ ਘੱਟ ਗੈਸ 'ਤੇ ਹੀ ਭੁੰਨਿਆ ਆਪਾਂ ਨੇ ਇਹ। ਹੁਣ ਇਹਦੇ ਵਿੱਚੋਂ ਬਹੁਤ ਸੋਹਣੀ ਖੁਸ਼ਬੂ ਆ ਗਈ। ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ। ਥੋੜ੍ਹਾ ਜਿਹਾ ਠੰਡਾ ਹੋ ਜਾਊਗਾ, ਫਿਰ ਇਹਨੂੰ ਆਪਾਂ ਮਿਕਸੀ ਕਰਕੇ ਰੱਖ ਲਾਂਗੇ, ਮਿਕਸੀ 'ਚ ਪੀਸ ਲਾਂਗੇ। ਹੁਣ ਆਪਾਂ ਗੁੜ ਪਾ ਲਿਆ, ਮਿੱਠੀ ਸੌਸ ਬਣਾਵਾਂਗੇ। ਗੁੜ ਪਾ ਲਿਆ ਪਾਣੀ ਦੇ ਵਿੱਚ। ਜਿਹੜੀ ਆਪਾਂ ਨੇ ਭਿਉਂ ਕੇ ਰੱਖੀ ਸੀਗੀ ਇਮਲੀ, ਉਹਨੂੰ ਚੰਗੀ ਤਰ੍ਹਾਂ ਸਾ ਉਹਦੇ ਵਿੱਚ ਪੌਣੀ 'ਚ ਪਾ ਕੇ, ਚਾਹ ਪੂਣੀ 'ਚ ਪਾ ਕੇ ਗਿਟਕਾਂ ਜਿਹੀਆਂ ਸਾਰੀਆਂ ਕੱਢ ਕੇ ਉਹਨੂੰ ਪੁਣ ਲਿਆ ਅਤੇ ਹੁਣ ਆਪਾਂ ਇਹਨੂੰ ਗੁੜ ਦੇ ਵਿੱਚ ਪਾ ਦਾਂਗੇ। ਥੋੜ੍ਹਾ ਜਿਹਾ ਅੱਧਾ ਕੁ ਚਮਚਾ, ਅੱਧੇ ਚਮਚੇ ਤੋਂ ਘੱਟ ਆਪਾਂ ਸੁੰਡ ਪਾ ਦਾਂਗੇ ਇਹਦੇ ਵਿੱਚ। ਸੌਂਠ ਪਾਊਡਰ ਵੀ ਬੋਲ ਦਿੰਦੇ ਉਹਨੂੰ। ਨਮਕ ਪਾਵਾਂਗੇ ਥੋੜ੍ਹਾ ਜਿਹਾ ਅੱਧਾ ਕੁ ਚਮਚਾ। ਥੋੜ੍ਹਾ ਜਿਹਾ ਨਮਕ ਹੋਰ ਪਾ ਲੈਂਦੇ, ਥੋੜ੍ਹਾ ਘੱਟ ਲੱਗ ਰਿਹਾ ਸੀਗਾ। ਥੋੜ੍ਹੀ ਜਿਹੀ ਮਿਰਚਾਂ ਪਾ ਲਾਂਗੇ ਲਾਲ। ਬਸ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਉਬਾਲੀ ਦਵਾ ਲਾਂਗੇ। ਥੋੜ੍ਹੀ ਜਦ ਤੱਕ ਜਦ ਗਾੜੀ ਜਿਹੀ ਹੋ ਜੂਗੀ ਥੋੜ੍ਹੇ ਜਿਹਾ ਇਹ ਸੌਸ, ਹਾਂਜੀ, ਜ਼ਿਆਦਾ ਵੀ ਗਾੜੀ ਨਹੀਂ ਕਰਨੀ ਆਪਾਂ, ਇਸ ਤਰ੍ਹਾਂ ਹੀ ਰੱਖਣੀ ਆ, ਫਿਰ ਇਹ ਠੰਡੀ ਹੋ ਕੇ ਹੋਰ ਗਾੜੀ ਹੋ ਜਾਂਦੀ ਆ। ਲੋ ਜੀ, ਆਪਾਂ ਹੁਣ ਇਹਨੂੰ ਕੱਢ ਲਾਂਗੇ ਆਪਣਾ ਕੌਲੀ 'ਚ। ਸੌਸ ਬਣ ਕੇ ਆਪਣੀ ਤਿਆਰ ਆ।
ਗੁੜ ਦੀ ਚਟਨੀ ਬਣਾਈ ਆਪਾਂ, ਬਹੁਤ ਅੱਛੀ ਬਣੀ ਹੈ ਇਹ। ਆਪਾਂ ਹੁਣ ਗ੍ਰੀਨ ਚਟਨੀ ਬਣਾਵਾਂਗੇ। ਧਨੀਆ ਲੈ ਲਿਆ ਧੋ ਕੇ ਚੰਗੀ ਤਰ੍ਹਾਂ, ਮਿਰਚਾਂ ਪਾ ਲਈਆਂ ਚਾਰ ਪੰਜ ਹਰੀਆਂ, ਅਦਰਕ ਪਾ ਲਿਆ, ਲਸਣ ਪਾ ਲਿਆ ਚਾਰ ਪੰਜ ਕਲੀਆਂ, ਨਮਕ ਪਾ ਲਿਆ ਥੋੜ੍ਹਾ ਜਿਹਾ, ਅੱਧਾ ਕੁ ਚਮਚਾ। ਹੁਣ ਆਪਾਂ ਇਹਦੇ ਵਿੱਚ ਦਹੀਂ ਪਾ ਲਾਂਗੇ ਗਾੜਾ ਜਿਹਾ, ਇਹਦੇ ਨਾਲ ਦਾ ਕਲਰ ਬਹੁਤ ਸੋਹਣਾ ਆਉਂਦਾ ਹੈ। ਲਓ ਜੀ, ਆਪਾਂ ਨੇ ਚਟਨੀ ਬਣਾ ਲਈ, ਹਰੀ ਚਟਨੀ। ਹੁਣ ਇਹਨੂੰ ਕੱਢ ਲਾਂਗੇ। ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ ਚਟਨੀ। ਆਪਾਂ ਨੇ ਇਹ ਮਾਹਾਂ ਦੀ ਦਾਲ ਨਾ ਭਿਉਂ ਕੇ ਰੱਖ ਲਈ ਸੀ ਚਾਰ ਘੰਟੇ ਪਹਿਲਾਂ। ਮਾਹਾਂ ਦੀ ਦਾਲ ਆ ਤੇ ਥੋੜ੍ਹੀ ਜਿਹੀ ਵਿੱਚ ਆਪਾਂ ਨੇ ਮੂੰਗੀ ਦੀ ਦਾਲ ਪਾਈ ਆ ਧੋਈ ਹੋਈ। ਚਾਰ ਪੰਜ ਘੰਟੇ ਪਹਿਲਾਂ ਭਿਉਂ ਕੇ ਰੱਖ ਲਈ ਸੀ। ਹੁਣ ਆਪਾਂ ਇਹਨੂੰ ਮਿਕਸੀ ਕਰਾਂਗੇ, ਮਿਕਸੀ 'ਚ ਪਾ ਕੇ ਪੀਸ ਲਾਂਗੇ ਤੇ ਇਹਦੇ ਵਿੱਚ ਹਰੀ ਮਿਰਚ ਪਾ ਲਾਂਗੇ। ਲਓ ਜੀ, ਆਪਾਂ ਨੇ ਪੀਸ ਲਈ। ਪਾਣੀ ਇਹਦੇ ਵਿੱਚ ਬਹੁਤ ਘੱਟ ਪਾਉਣਾ, ਪਾਣੀ ਪਾਣਾ ਹੀ ਨਹੀਂ ਹੈ ਜ਼ਿਆਦਾ, ਇਸ ਤਰ੍ਹਾਂ ਹੀ ਪੀਸ ਲੈਣੀ ਹੈ। ਮਾਹਾਂ ਦੀ ਦਾਲ ਵੀ ਬੋਲ ਦਿੰਦੇ ਇਹਨੂੰ, ਉੜਦ ਦੀ ਦਾਲ ਵੀ ਬੋਲ ਦਿੰਦੇ ਆ। ਲਓ ਜੀ, ਆਪਾਂ ਇਹ ਹੋਰ ਪੀਸ ਕੇ ਰੱਖ ਲਈ। ਹੁਣ ਆਪਾਂ ਇਹਨੂੰ ਘ ਚੰਗੀ ਤਰ੍ਹਾਂ ਨਾ ਮਿਕਸ ਕਰ ਲਾਂਗੇ, ਇੱਕੋ ਡਾਇਰੈਕਸ਼ਨ ਦੇ ਵਿੱਚ ਇਹਨੂੰ ਘੁਮਾਉਣਾ ਚੰਗੀ ਤਰ੍ਹਾਂ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਕੇ ਬਸ ਆਪਾਂ ਇੱਕੋ ਡਾਇਰੈਕਸ਼ਨ ਘੁਮਾਉਣਾ ਇਸ ਨੂੰ, ਇਸ ਕਰਕੇ ਤਾਂ ਹੀ ਫਿਰ ਇਹ ਭੱਲੇ ਨਾ ਬਹੁਤ ਸੌਫਟ ਬਣਨਗੇ। ਪੰਜ ਕੁ ਮਿੰਟ ਤੱਕ ਇਹਨੂੰ ਘੁਮਾਉਣਾ ਚੰਗੀ ਤਰ੍ਹਾਂ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਘੁਮਾ ਲਿਆ ਸੀ ਇੱਕੋ ਡਾਇਰੈਕਸ਼ਨ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਿੰਗ ਪਾ ਲਈ, ਇੱਕ ਚੁਟਕੀ ਹਿੰਗ ਦੀ ਪਾ ਲਈ ਬਸ। ਅਦਰਕ ਪਾ ਲਾਂਗੇ ਇਹਦੇ ਵਿੱਚ ਛੋਟਾ ਛੋਟਾ ਕੱਟਿਆ ਹੋਇਆ।
ਥੋੜ੍ਹਾ ਜਿਹਾ ਨਮਕ ਪਾ ਲਾਂਗੇ ਇਹਦੇ ਵਿੱਚ। ਇਸ ਤਰ੍ਹਾਂ ਦਹੀਂ ਭੱਲੇ ਬਣਾਓਗੇ ਤਾਂ ਬਹੁਤ ਸੌਫਟ ਬਣਦੇ ਆ ਭੱਲੇ। ਹੁਣ ਆਪਾਂ ਥੋੜ੍ਹਾ ਜਿਹਾ ਬੇਕਿੰਗ ਸੋਡਾ ਪਾ ਲਿਆ ਇਹਦੇ ਵਿੱਚ, ਇਹਦੇ ਨਾਲ ਅੱਛੀ ਤਰ੍ਹਾਂ ਫੁੱਲ ਜਾਂਦੇ ਆ। ਆਪਣੇ ਨੂੰ ਪੰਜ ਮਿੰਟ ਤੱਕ ਬਿਲਕੁਲ ਬਹੁਤ ਅੱਛੀ ਤਰ੍ਹਾਂ ਇਹਨੂੰ ਫੈਂਟ ਲਿਆ। ਦੇਖੋ ਹੁਣ ਇਹ ਡਬਲ ਹੋ ਗਿਆ ਸਾਰਾ ਮਟੀਰੀਅਲ ਫੁੱਲ ਕੇ। ਦੇਖੋ ਇਸ ਤਰ੍ਹਾਂ ਪਤਾ ਲੱਗੇਗਾ, ਪਾਣੀ ਦੇ ਵਿੱਚ ਪਾਵਾਂਗੇ ਤਾਂ ਇਹ ਉੱਪਰ ਤੈਰ ਜੂਗਾ, ਫਿਰ ਪਤਾ ਲੱਗ ਜੂਗਾ ਵੀ ਆਪਣਾ ਮਟੀਰੀਅਲ ਬਹੁਤ ਸਹੀ ਆ। ਲਓ ਜੀ, ਆਪਾਂ ਹੁਣ ਭੱਲੇ ਬਣਾਉਂਦੇ ਆ, ਚਾਹੇ ਛੋਟੇ ਬਣਾ ਲਓ ਚਾਹੇ ਬੜੇ ਬਣਾ ਲਓ, ਪਰ ਬਿਲਕੁਲ ਘੱਟ ਗੈਸ 'ਤੇ ਬਣਾਉਣੇ ਆ ਇਹ। ਪਹਿਲਾਂ ਤੇਲ ਗਰਮ ਕਰ ਲੈਣਾ ਹੈ, ਫਿਰ ਉਸਨੂੰ ਗੈਸ ਘੱਟ ਕਰਕੇ ਥੋੜ੍ਹਾ ਜਿਹਾ ਠੰਡਾ ਕਰਕੇ ਫਿਰ ਘੱਟ ਗੈਸ 'ਤੇ ਹੀ ਬਣਾਵਾਂਗੇ ਆਪਾਂ ਇਹਨਾਂ ਨੂੰ। ਚਾਹੇ ਛੋਟੇ ਬੜੇ ਜਿਸ ਤਰ੍ਹਾਂ ਮਰਜ਼ੀ ਬਣਾ ਲਓ, ਜੋ ਵੀ ਆਪ ਚੰਗੇ ਲੱਗਦੇ ਆ। ਇਸ ਤਰੀਕੇ ਨਾਲ ਭੱਲੇ ਬਣਾਓਗੇ ਤਾਂ ਬਹੁਤ ਸੌਫਟ, ਬਹੁਤ ਨਰਮ ਬਣਨਗੇ। ਘੱਟ ਗੈਸ 'ਤੇ ਹੀ ਆਪਾਂ ਇਹਨਾਂ ਨੂੰ ਤਲਾਂਗੇ। ਮੈਂ ਥੋੜ੍ਹਾ ਜਿਹਾ ਕਲਰ ਚੇਂਜ ਕਰਨਾ ਇਹਦਾ। ਬਸ ਜੀ, ਬਹੁਤ ਸੋਹਣਾ ਕਲਰ ਆ ਗਿਆ ਆਪਣੇ ਭੱਲਿਆਂ ਦਾ। ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਹੁਣ ਥੋੜ੍ਹੇ ਜਿਹੇ ਬੜੇ ਵੀ ਬਣਾ ਲਏ ਆਪਾਂ ਨੇ। ਲਓ ਜੀ, ਬਸ ਇਸ ਤਰ੍ਹਾਂ ਦਾ ਹੀ ਕਲਰ ਰੱਖਣਾ, ਬਰਾਊਨ ਜੀ, ਗੋਲਡਨ ਬਰਾਊਨ ਜਿਹਾ।
ਹੁਣ ਆਪਾਂ ਪਾਣੀ ਕਰ ਲਿਆ ਸੀਗਾ ਕੋਸਾ ਜਿਹਾ, ਉਹਦੇ ਵਿੱਚ ਨਮਕ ਪਾ ਲਿਆ, ਥੋੜ੍ਹੀ ਜਿਹੀ ਹਿੰਗ ਪਾ ਲਈ ਤੇ ਹੁਣ ਕੋਸੇ ਜਿਹੇ ਪਾਣੀ ਦੇ ਵਿੱਚ ਆਪਾਂ ਭੱਲੇ ਪਾ ਕੇ ਰੱਖ ਲਾਂਗੇ। ਲਓ ਜੀ, ਭੱਲੇ ਬਣ ਕੇ ਆਪਣੇ ਤਿਆਰ ਹੋ ਗਏ। ਹੁਣ ਆਪਣਾ ਪਲੇਟ ਲਗਾਵਾਂਗੇ, ਪਲੇਟ 'ਚ ਪਾਵਾਂਗੇ। ਜਿਹੜਾ ਸਮਾਨ ਸਾਰਾ ਆਪਾਂ ਰੱਖ ਲਿਆ ਜਿਹੜਾ ਜਿਹੜਾ ਪਾਉਣਾ ਇਹਦੇ ਵਿੱਚ। ਬਹੁਤ ਸੌਫਟ ਬਣਿਆ ਜੀ। ਆਪਾਂ ਪਾਪੜੀ ਵੀ ਲੈ ਲਈ, ਸੇਵੀਆਂ ਵੀ ਲੈ ਲਈਆਂ, ਅਨਾਰ ਵੀ ਲੈ ਲਿਆ, ਜਿਹੜਾ ਆਪਾਂ ਮਸਾਲਾ ਬਣਾਇਆ ਸੀਗਾ ਉਹ ਵੀ ਰੱਖ ਲਿਆ, ਗਰੀਨ ਸੌਸ, ਮਿੱਠੀ ਸੌਸ, ਦਹੀਂ। ਆਪਾਂ ਪਹਿਲਾਂ ਦਹੀਂ ਪਾਵਾਂਗੇ ਇਹਨਾਂ ਤੇ, ਚੰਗੀ ਤਰ੍ਹਾਂ ਦਹੀਂ ਦੇ ਵਿੱਚ ਡੁਬੋ ਲੈਣੇ ਆ ਇਹ। ਇਹਨਾਂ ਦਾ ਟੇਸਟ ਇਸੇ ਲਈ ਚੰਗਾ ਆਊਗਾ, ਆਪਾਂ ਦਹੀਂ ਜ਼ਿਆਦਾ ਪਾਵਾਂਗੇ ਇਹਦੇ ਵਿੱਚ, ਸਭ ਨੂੰ ਪਸੰਦ ਆਣਗੇ। ਹੁਣ ਆਪਾਂ ਇਹਦੇ ਵਿੱਚ ਪਾਪੜੀ ਤੋੜ ਕੇ ਪਾ ਲਾਂਗੇ। ਹੁਣ ਆਪਾਂ ਜਿਹੜੀ ਮਿੱਠੀ ਚਟਨੀ ਬਣਾਈ ਸੀ ਉਹ ਵੀ ਪਾਵਾਂਗੇ ਇਹਦੇ ਉੱਤੇ। ਆਪਾਂ ਹਰੀ ਚਟਨੀ ਵੀ ਪਾਵਾਂਗੇ ਤੇ ਸੇਵੀਆਂ ਪਾ ਲਾਂਗੇ ਥੋੜ੍ਹੀ ਜਿਹੀਆਂ। ਅਨਾਰ ਦੇ ਦਾਣੇ ਵੀ ਪਾ ਲਾਂਗੇ ਤੇ ਆਪਾਂ ਜਿਹੜਾ ਮਸਾਲਾ ਬਣਾਇਆ ਸੀ ਜੀ ਥੋੜ੍ਹਾ ਜਿਹਾ ਉਹ ਵੀ ਪਾ ਲਾਂਗੇ ਇਹਦੇ ਉੱਪਰ। ਲੋ ਜੀ, ਆਪ ਵੀ ਬਣਾਓ ਜੀ, ਆਪ ਵੀ ਖਾਓ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਜੀ ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ।